ਅੱਜ ਦੇ ਇਸ ਟਕਸਾਲੀ ਕਾਂਗਰਸੀ ਵਰਕਰਾਂ ਦੀ ਮੀਟਿੰਗ 'ਚ ਮੈਂਜ ਤੇ ਉਪਸਥਿਤ ਕਾਂਗਰਸ ਪਾਰਟੀ ਦੇ ਹੋਰ ਸਿਆਸਤ ਦੇ ਬਾਬਾ ਬੋੜ ਜਿਨ੍ਹਾਂ ਤੋਂ ਬਹੁਤ ਸਾਰੇ ਲੋਕਾਂ ਨੂੰ ਸਿੱਖਣ ਦਾ ਮੌਕਾ ਮਿਲਿਆ ਔਰ ਖਾਸ ਕਰਕੇ ਰਾਜਾ ਬੜੇ ਗਿਨੂ ਮੈਂ ਛੋਟਾ ਜਿਹਾ ਹੁੰਦਾ ਤੱਕਦਾ ਹੁੰਦਾ ਸੀਗਾ ਸਰਦਾਰ ਲਾਲ ਸਿੰਘ ਜੀ ਨੂੰ ਕਹਿਣੀ ਔਰ ਕਰਨੀ ਦੇ ਪੱਕੇ ਔਰ ਜਿਸ ਤਰ੍ਹਾਂ ਹਰਬੀਾਲ ਸਿੰਘ ਕਬੋਤ ਸਾਹਿਬ ਹੋਰਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਦੀਆਂ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਬਣਾਉਣ ਚ ਬਹੁਤ ਵੱਡਾ ਆਵਦਾ ਰੋਲ ਅਦਾ ਕਰਨ ਵਾਲੇ ਬੇਸ਼ੱਕ ਮੁੱਖ ਮੰਤਰੀ ਤਾਂ ਨਹੀਂ ਰਹੇ ਪਰ ਕਈ ਮੁੱਖ ਮੰਤਰੀ ਬਣਾਉਣ ਵਾਲੇ ਸਰਦਾਰ ਲਾਲ ਸਿੰਘ ਜੀ ਮਾਣਛਤੇ ਹੋ ਪਾਸ ਤੇ ਤੇ ਬਹੁਤ ਹੀ ਸਤਿਕਾਰਯੋਗ ਮੈਂ ਸਮਝਦਾ ਕਿ ਜਿਨ੍ਹਾਂ ਨੇ ਪਟਿਆਲਾ ਸਿਆਸਤ ਨੂੰ ਬੜੇੋਂ ਨੇੜਿਓਂ ਹੋ ਕੇ ਚਲਾਇਆ ਵੇਖਿਆ ਔਰ 30 ਸਾਲ ਦੇ ਆਪ ਦੇ ਰਾਜਦਿਤਿਕ ਕੈਰੀਅਰ ਦੇ ਵਿੱਚ ਇਸ ਪਟਿਆਲਾ ਦੇ ਜ਼ਿਲ੍ਹੇ ਦੇ ਲੋਕਾਂ ਦੀ ਸੇਵਾ ਕੀਤੀ ਔਰ ਸਾਈਕਲ ਤੋਂ ਚੱਲ ਕੇ ਕਲਿਆਂ ਕਹਿ ਰਿਆਂ ਅਗੇ ਤੋਂ ਤੱਕ ਪਹੁੰਚਣ 'ਚ ਕਾਮਯਾਬ ਹੋਏ ਔਰ ਜਿਹੜੇ ਅੱਜ ਲੋਕ ਕਹਿੰਦੇ ਨੇ ਕਿ ਅਸੀਂ ਬਹੁਤ ਵੱਡੇ ਘਰਾਣੇ ਆ ਉਹਨਾਂ ਨੂੰ ਵੀ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਉਹਨਾਂ ਨੇ ਸਾਥ ਦੇ ਕੇ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਸਰਦਾਰ ਹਰदयाल ਸਿੰਘ ਜੀ ਕਬੂਤ ਸਾਹਿਬ ਬਹੁਤ ਸਤਕਾਰਯੋਗ ਮੇਰੇ ਵੱਡੇ ਭਰਾ ਸਰਦਾਰ ਲਾਲ ਸਿੰਘ ਜੀ ਦੇ ਫਰਜ਼ੰਦ ਬਹੁਤ ਹੋਣਹਾਰ ਵਿਅਕਤੀ ਸਾਬਕਾ ਐਮਐਲਏ ਸਾਕਰ ਜਿੰਦਰ ਸਿੰਘ ਜੀ ਬਹੁਤ ਸਤਿਕਾਰਯੋਗ ਸਾਡੇ ਜਰਨਲ ਸਕੱਤਰ ਕਾਂਗਰਸ ਕਮੇਟੀ ਦੇ ਸੰਦੀਪ ਸੰਧੂ ਸਾਹਿਬ ਬਹੁਤ ਸਤਿਕਾਰਯੋਗ ਸਾਡੇ ਸਾਬਕਾ ਐਮਐਲਏ ਰਾਜਲਾ ਸਾਹਿਬ ਬਹੁਤ ਸਤਿਕਾਰਯੋਗ ਮੇਰੀ ਭੈਣ ਜਿਨ੍ਹਾਂ ਨੇ ਬਹੁਤ ਸਾਲਾਂ ਦਾ ਮੈਂ ਸਮਝਦਾ ਸੰਘਰਸ਼ ਹੈ ਉਸ ਮੇਰੀ ਭੈਣ ਦਾ ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸ਼ਰਨ ਰੰਦਾਵਾ ਜੀ ਬਹੁਤ ਸਤਿਕਾਰਯੋਗ ਸਾਡੇ ਬਜ਼ੁਰਗ ਲੀਡਰ ਨਿਰਮਲ ਸਿੰਘ ਜੀ ਛਤਰਾਣਾ ਸਾਹਿਬ ਬਹੁਤ ਸਤਿਕਾਰਯੋਗ ਸਾਡੇ ਮੇਰ ਰਹੇ ਔਰ ਨਫੀਸ ਤੇ ਸ਼ਰੀਫ ਇਨਸਾਨ ਆਦਰਨੀਆ ਵਿਸ਼ਨੂੰ ਸ਼ਰਮਾ ਜੀ ਤੇ ਸਾਡੇ ਮੁਲਾਕਾ ਦੇ ਪ੍ਰਧਾਨ ਸਹਿਬਾਨ ਤੇ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਸਾਥਿਓ ਅੱਜ ਮੈਂ ਵਧਾਈ ਦੇਣਾ ਚਾਹਣੇ ਪਟਿਆਲੇ ਦੀ ਕਾਂਗਰਸ ਨੂੰ ਧਰਮ ਨਾਲ 2 ਸਾਲਾਂ ਚ ਜਦੋਂ ਮੈਂ ਕਦੇ ਨਾ ਕਦੇ ਕਹਿੰਦਾ ਸੀ ਇਕੱਠ ਵੀ ਆਪਾਂ ਜਨਤਾ ਬੁਲਾਉਣੀ ਹੈ ਜਾਂ ਮਿਲਣਾ ਹੈ ਤੇ ਕਈ ਵਾਰੀ ਇਹ ਵੀ ਕਿਹਾ ਜਾਂਦਾ ਸੀ ਕਿ ਸ਼ਾਇਦ ਯਾਰ ਕੰਮ ਰੁਝੇਵੇਂ ਆ ਲੋਕਾਂ ਨੂੰ ਸ਼ਾਇਦ ਨਾ ਆਉਣ ਇਹ ਵਿਪਤਾ ਸੀਗੀ ਕਦੇ ਕਦੇ ਇਹ ਗੱਲ ਕਰਦੇ ਸੀ ਲੀਡਰ ਸਹਿਬਾਨ ਲੇਕਿਨ ਅੱਜ ਦਾ ਜਿਹੜਾ ਇਕੱਠ ਹੈ ਸੰਦੀਪ ਸੰਧੂ ਸਾਹਿਬ ਇਸ ਤੋਂ ਤਿੰਨ ਗੁਣਾ ਰਸ਼ ਬਾਹਰ ਸੀਗਾ ਰਾਜਾ ਵੜੇਂਗਾ ਅੱਜ ਤੁਰ ਕੇ ਆਇਆ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਪਿਆਰ ਇਹਨਾਂ ਲੀਡਰਾਂ ਦੇ ਇਹਨਾਂ ਲੀਡਰਾਂ ਦੇ ਪ੍ਰਤੀ ਜਿਹੜਾ ਅੱਜ ਵੇਖਣ ਨੂੰ ਮਿਲਿਆ ਸ਼ਾਇਦ ਇਹ ਨਵਾਂ ਇਨਕਲਾਬ ਸੀਗਾ ਸਾਡੀਆਂ ਦੋਵੇਂ ਮੇਰੀਆਂ ਭੈਣ ਜੀਆਂ ਵੀ ਮੰਚ ਤੇ ਉਪਸਥਿਤ ਹਨ ਸ਼੍ਰੀਮਤੀ ਹਰਦੀਾਲ ਕੰਬੋਜ ਤੇ ਸ਼੍ਰੀਮਤੀ ਕਾਕਾ ਅਰਜਿੰਦਰ ਸਿੰਘ ਅੱਜ ਦੇ ਇਸ ਇਕੱਠ ਨੇ ਇਹ ਸਾਬਤ ਕਰਤਾ ਕਿ ਇਹ ਲੀਡਰ ਹੈ ਜਿਹੜੇ ਜ਼ਮੀਨੀ ਸਰ ਤੇ ਜਿਹੜੇ ਪੰਜਾਬ ਦੇ ਲੀਡਰ ਹਨ ਇਹਨਾਂ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ ਇਹੋ ਜੇ ਟਕਸਾਲੀ ਕਾਂਗਰਸੀ ਆਗੂਆਂ ਨੂੰ ਅਗਰ ਅੱਖੋਂ ਪਰੋਖੇ ਕਾਂਗਰਸ ਪਾਰਟੀ ਔਰ ਅਸੀਂ ਕਰਾਂਗੇ ਤਾਂ ਫਿਰ ਅੰਜਾਮ ਚੰਗਾ ਨਹੀਂ ਹੋਏਗਾ ਕਿਉਂਕਿ ਇਹੋ ਜੇ ਲੋਕਾਂ ਨੇ ਜਿਨ੍ਹਾਂ ਨੇ ਆਪ ਦੇ ਖੂਨ ਪਸੀਨੇ ਦੇ ਨਾਲ ਮਿਹਨਤ ਕਰਕੇ ਅੱਜ ਪੰਜਾਬ ਦੇ ਲੋਕਾਂ ਦੀ ਵਾਗਡੋਰ ਸੰਭਾਲੀ ਹੈ ਪਟਿਆਲੇ ਦੇ ਲੋਕਾਂ ਦੀ ਵਾਗਡੋਰ ਸੰਭਾਲੀ ਹੈ ਆ ਮੈਨੂੰ ਯਾਦ ਹੈ ਇਹ ਸਾਡੇ ਚੀਫ ਵਿਫ ਹੋਇਆ ਕਰਦੇ ਸਨ ਸਰਦਾਰ ਹਰਦੇਵਾਲ ਕੰਪੋਤ ਸਾਹਿਬ ਬੇਸ਼ੱਕ ਰਾਜਾ ਪੁਡਿੰਗ ਪੰਜਾਬ ਦਾ ਪ੍ਰਧਾਨ ਬਣ ਗਿਆ ਲੇਕਿਨ ਵਿਧਾਨ ਸਭਾ ਚ ਭਾਸ਼ਣ ਬੋਲਣ ਵੇਲੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨਹੀਂ ਚਾਹੁੰਦਾ ਸੀ ਕਿ ਰਾਜਾ ਵੜਿੰਗ ਵਧੇਰੇ ਸਮਾਂ ਲੈ ਕੇ ਵਿਧਾਨ ਸਭਾ ਚ ਬੋਲੇ ਲੇਕਿਨ ਚੁੱਪ ਚਪੀਤੇ ਆਪ ਦੀ ਪਾਰਖੂ ਅੱਖ ਦੇ ਨਾਲ ਮੈਨੂੰ ਇਹ ਕਹਿੰਦੇ ਹੁੰਦੇ ਸੀ ਕਿ ਟਾਈਮ ਅੱਜ ਤੈਨੂੰ ਨਹੀਂ ਦਿੱਤਾ ਲੇਕਿਨ ਮੈਂ ਤੇਰਾ ਇੰਤਜ਼ਾਮ ਕਰਤਾ ਮੈਂ ਸਪੀਕਰ ਨੂੰ ਕਹਿਤਾ ਕਿ ਰਾਜੇ ਵੜਿੰਗ ਨੂੰ 10 ਮਿੰਟ ਜ਼ਰੂਰ ਬੁਲਾਉਣਾ ਇਹ ਹਰਤੇয়াল ਸਿੰਘ ਦਾ ਬੋਲ ਬੇਸ਼ੱਕ ਬੇਸ਼ੱਕ ਮਰਿੰਦਰ ਸਿੰਘ ਦੀ ਸਿਆਸਤ ਸੀ ਇੱਥੇ ਮੁੱਖ ਮੰਤਰੀ ਪੰਜਾਬ ਦੇ ਉਹ ਸੰ ਜਾਣੀ ਕੀ ਜਿਹੜਾ ਕਾਬਲ ਕਾਂਗਰਸ ਦਾ ਬੰਦਾ ਹੈ ਉਹਨੂੰ ਇਹ ਮਰਨ ਨਹੀਂ ਦਿੰਦੇ ਸਾਨੂੰ ਕਹਿੰਦੇ ਚੁੱਪਚਾਪੀਤੇ ਭਾਵੇਂ ਕਿਵੇਂ ਹੀ ਬੁਲਾਉਣੇ ਤੇ ਰਾਜੇ ਵੜਿੰਗ ਨੂੰ ਟਾਈਮ ਦਿਵਾਓ ਆ ਜੇਸੇ ਕਰਕੇ ਰਾਜੇ ਵੜਿੰਗ ਹਰੀ ਤੀਜੀ ਵਾਰੀ ਬਣ ਕੇ ਲਾਲ ਸਿੰਘ ਜੀ ਦੀ ਅੱਜ ਗੱਲ ਸੁਣਾਉਣਾ ਚਾਹਣਾ ਮੈਂ ਯੂਥ ਕਾਂਗਰਸ ਦਾ ਇਲੈਕਸ਼ਨ ਲੜਿਆ 2008 ਦੀ ਗੱਲ ਹੈ ਕੈਪਟਨ ਅਮਰਿੰਦਰ ਸਿੰਘ ਦੀ ਉਹਦਾ ਤੂਤੀ ਬੋਲਦਿਆ ਕਰਦੀ ਸੀ ਮੈਂ ਮੈਂ ਬਿੱਟੂ ਦੇ ਨਾਲ ਚੋਣ ਲੜਦਾ ਸੀ ਜਿਹੜਾ ਬਿੱਟੂ ਐਮਪੀ ਦਾ ਐਮਪੀ ਐ ਲੁਧਿਆਣੇ ਤੋਂ ਸਾਰੇ ਲੀਡਰ ਜਵਾਬ ਦੇ ਗਏ ਮੈਨੂੰ ਪੰਜਾਬ ਦੇ ਸਾਰੇ ਲੀਡਰ ਮੈਂ ਸਰਦਾਰ ਲਾਲ ਸਿੰਘ ਜੀ ਕੋਲੇ 2 ਦਿਨ ਪਹਿਲਾਂ ਗਿਆ ਕਹਿੰਦੇ ਸੁਣ ਲਾ ਮੈਂ ਥੱਲਿਓਂ ਚੱਲ ਕੇ ਆਇਆ ਤੇ ਥੱਲਿਓਂ ਜਿਹੜੇ ਬੰਦੇ ਆਉਂਦੇ ਆ ਮੈਂ ਉਹਨਾਂ ਦੀ ਕਦਰ ਕਰਦਾ ਹਾਂ ਲੈ ਭਾਵੇਂ ਅਮਰਿੰਦਰ ਸਿੰਘ ਇੱਕ ਲੱਤ ਤੇ ਖੜਾ ਰਵੇ ਤੇ ਰਾਜਾ ਵੜਿੰਗ ਸਿਆ ਮੈਂ ਤੇਰੀ ਮਦਦ ਕਰਨੀ ਹੈ ਕਿਸੇ ਪੰਜਾਬ ਦੇ ਲੀਡਰ ਨੇ ਰਾਜੇ ਵੜਿੰਗ ਦੀ ਯੂਥ ਕਾਂਗਰਸ ਦੀਆਂ ਵੋਟਾਂ 'ਚ ਮਦਦ ਵੀ ਕੀਤੀ ਸਰਦਾਰ ਲਾਲ ਸਿੰਘ ਜੀ ਨੇ ਕੀਤੀ ਮੈਂ ਇਸ ਕਰਕੇ ਦੱਸ ਰਿਹਾ ਕਿ ਇਹਨਾਂ ਇਹ ਮੈਂ ਇਸ ਕਰਕੇ ਦੱਸ ਰਿਹਾ ਕਿ ਇਹਨਾਂ ਬੰਦਿਆਂ ਦੀ ਕਾਬਲੀਅਤ ਕੀ ਹੈ ਇਹ ਬੰਦੇ ਕਿਵੇਂ ਬੇਸ਼ੱਕ ਕਿਤੇ ਰਹਿਣ ਲੇਕਿਨ ਇਹ ਵਰਕਰ ਨੂੰ ਆਪਦੇ ਨੂੰ ਜਾਂ ਕਾਂਗਰਸ ਪਾਰਟੀ ਦੇ ਝੰਡਾ ਚੱਕਣ ਵਾਲੇ ਵਿਅਕਤੀ ਨੂੰ ਇਹ ਇਗਨੋਰ ਨਹੀਂ ਕਰ ਸਕਦੇ ਇਹਨਾਂ 'ਚ ਅਸਲੀਅਤ ਅਸਲੀ ਖੂਨ ਜਿਹੜਾ ਪਾਰਟੀ ਵੀ ਵਫਾਦਾਰੀ ਦਾ ਹੈ ਅੱਜ ਪੱਤਰਕਾਰ ਲਾਉਣਗੇ ਕਿ ਇਹ ਬਗਾਵਤ ਸੀਗੀ ਬਗਾਵਤ ਹੋਈ ਹੈ ਕਈਆਂ ਨੇ ਭਾਸ਼ਣ ਦਿੱਤਾ ਰਜਿੰਦਰ ਸਿੰਘ ਨੇ ਆਖਿਆ ਹਰदयाल ਸਿੰਘ ਨੇ ਆਖਿਆ ਲਾਲ ਸਿੰਘ ਨੇ ਕਿਹਾ ਨਹੀਂ ਅਜੇ ਲਿਖਿਓ ਕਿ 56 56 ਸਾਲ ਰਾਜਨੀਤੀ 'ਚ 33 ਸਾਲ ਲਾ ਕੇ ਇਹਨਾਂ ਪਰਿਵਾਰਾਂ ਨੇ ਫੇਰ ਆ ਜੋ ਅਧਾਰਨ ਬਣਦੀ ਹੈ ਕਿ ਜਿਵੇਂ ਦਰੋਣਾ ਚਾਰਿਆ ਨੇ ਇਕਲਵਿਆ ਤੋਂ ਇਕਲਵਿਆ ਜਿਹੜਾ ਤੁਹਾਨੂੰ ਇਸਵਾਜੀ ਦਾ ਮਾਹਿਰ ਵਿਅਕਤੀ ਸੀਗਾ ਜਿਵੇਂ ਅਰਜੁਨ ਨੂੰ ਦਰੋਣਾ ਚਾਰਿਆ ਨੇ ਸਿੱਖਿਆ ਦਿੱਤੀ ਲੇਕਿਨ ਇਕਲਵਿਆ ਨੇ ਦਰੋਣਾ ਚਾਰਿਆ ਦੀ ਮੂਰਤੀ ਅੱਗੇ ਰੱਖ ਕੇ ਤੇ ਤੀਰ ਦੀ ਸਿੱਖਿਆ ਤੀਰਕਮੰਗ ਦੀ ਸਿੱਖਿਆ ਲਈ ਤੇ ਜਦੋਂ ਫਿਰ ਇਕਲਵਿਆ ਦੇ ਇਕਲਵਿਆ ਦ੍ਰੋਣਾਚਾਰਿਆਂ ਦੇ ਸਾਹਮਣੇ ਉਹ ਕਹਿੰਦਾ ਗੁਰੂ ਜੀ ਮੈਨੇ ਤੋਂ ਆਪकी ਫੋਟੋ ਸਾਹਮਣੇ ਰੱਖ ਕੇ ਹੀ ਸਭ ਕੁਝ ਸਿੱਖ ਲਿਆ ਉਹਨੇ ਕਿਹਾ ਤੀਰ ਚਲਾ ਕੇ ਵਿਖਾ ਜਦੋਂ ਉਹਨੇ ਤੀਰ ਚਲਾਇਆ ਤੇ ਦ੍ਰੋਣਾਚਾਰਿਆਂ ਨੂੰ ਇਹ ਪਤਾ ਲੱਗਿਆ ਕਿ ਇਹ ਤਾਂ ਅਰਜੁਨ ਤੋਂ ਵੀ ਤਖੜਾ ਵਿਦਵਾਨ ਹੈ ਤੇ ਫਿਰ ਉਹਨਾਂ ਨੇ ਖਿਆਲ ਕਿਹਾ ਮੈਂ ਦਕਸ਼ਨਾ ਮੰਗਣਾ ਚਾਹਣਾ ਹੈ ਗੁਰੂ ਦਕਸ਼ਨਾ ਕੀ ਦੇਹਾਂਗਾ ਇਕ ਲਵਿਆ ਵੇ ਇਕ ਲਵਿਆ ਨੇ ਕਿਹਾ ਕਿ ਤੁਸੀਂ ਮੰਗੋ ਤੇ ਦਰੋਣਾ ਚਾਹ ਰਿਆ ਨੇ ਕਿਹਾ ਕਿ ਮੈਨੂੰ ਤੇਰਾ ਅੰਗੂਠਾ ਚਾਹੀਦਾ ਹੈ ਕਹਿਣ ਦਾ ਮਤਲਬ ਇਹ ਅੱਜ ਉਹਦੀ ਉਦਾਹਰਣ ਹੈ ਇਹੋ ਜੇ ਟਕਸਾਲੀ ਪਰਿਵਾਰਾਂ ਦੀ ਉਹੋ ਜੀ ਉਦਾਹਰਣ ਹੈ ਕਿ ਜਿਨ੍ਹਾਂ ਨੇ ਕਿਹਾ ਜੇ ਕਾਂਗਰਸ ਪਾਰਟੀ ਸਾਡਾ ਗੁੱਠਾ ਵੀ ਮੰਗੇਗੀ ਤਾਂ ਅਸੀਂ ਦੇ ਦੇਵਾਂਗੇ ਲੇਕਿਨ ਕਾਂਗਰਸ ਪਾਰਟੀ ਦੇ ਨਾਲ ਖੜੇ ਰਵਾਂਗੇ ਅੱਜ ਪੰਡਾਲ ਦੇ ਅੰਦਰ ਕਾਂਗਰਸ ਪਾਰਟੀ ਅੱਜ ਪੰਡਾਲ ਦੇ ਅੰਦਰ ਕਾਂਗਰਸ ਪਾਰਟੀ ਦੇ ਝੰਡੇ ਲੱਗੇ ਆ। ਅੱਜ ਕਾਂਗਰਸ ਪਾਰਟੀ ਦਾ ਮਗਰਲੇ ਪਾਸੇ ਰਾਹੁਲ ਗਾਂਧੀ, ਸੋਨੀਆ ਗਾਂਧੀ, ਖਰਗੇ ਸਾਹਿਬ ਦਾ ਬੋਰਡ ਲਾਇਆ ਹੈ। ਔਰ ਮੈਂ ਲਾਲ ਸਿੰਘ ਜੀ ਕੋਲੇ ਅਕਸਰ ਜਦੋਂ ਜਾਂਦਾ ਸੀ ਮੈਨੂੰ ਕਹਿੰਦੇ ਸੀ ਗੱਲ ਸੁਣ ਲਾ। ਬੜੇ ਆਏ ਤੇ ਬੜੇ ਗਏ, ਬੜੇ ਆਏ ਤੇ ਬੜੇ ਗਏ। ਕਾਂਗਰਸ ਪਾਰਟੀ ਉੱਥੇ ਵੀ ਉੱਥੇ ਖੜੀ ਰਹੀ ਕਿਉਂਕਿ ਜਦੋਂ ਲੋਕ ਜਾਂਦੇ ਸੀ ਪਾਰਟੀ ਛੱਡ ਕੇ ਚਿੱਤ ਘਬਰਾਉਂਦਾ ਸੀ ਵੱਡੇ ਵੱਡੇ ਲੋਕ ਚਲੇ ਗਏ। ਸਰਦਾਰ ਲਾਲ ਸਿੰਘ ਜੀ ਨੂੰ ਟਿਕਟ ਨਹੀਂ ਦਿੱਤੀ ਪਿਛਲੀ ਆੜੀ। ਪਿਛਲੀ ਤੋਂ ਪਿਛਲੀ ਵਾਰੀ ਇਸ ਕਰਕੇ ਨਹੀਂ ਦਿੱਤੀ ਕਿ ਮੁੱਖ ਮੰਤਰੀ ਜਿਹੜਾ ਪੰਜਾਬ ਬਣਾਉਣਾ ਚਾਹੁੰਦਾ ਸੀ ਉਹਨੂੰ ਸ਼ੱਕ ਸੀਗਾ ਹਾਲਾਂਕਿ ਲਾਲ ਸਿੰਘ ਵਫਾਦਾਰ ਸਨ ਕਿ ਮੈਂ ਨਹੀਂ ਬੰਨਾ ਮੈਨੂੰ ਪਤਾ ਹੈ ਮੈਂ ਵੀ ਰਾਹੁਲ ਗਾਂਧੀ ਦੇ ਨੇੜੇ ਰਿਹਾ ਹਾਂ ਰਾਹੁਲ ਗਾਂਧੀ ਬਹੁਤ ਪਿਆਰ ਕਰਦਾ ਸੀ ਲੇਕਿਨ ਕੈਪਟਨ ਅਮਰਿੰਦਰ ਸਿੰਘ ਤੇ ਪ੍ਰਨੀਤ ਕੌਰ ਇੱਕ ਲੱਤ ਤੇ ਖੜੇ ਹੋ ਗਏ ਮੇ ਤਾਂ ਦੋ ਟਿਕਟਾਂ ਸੀਗੀਆਂ ਸਰਦਾਰ ਰਜਿੰਦਰ ਸਿੰਘ ਤੇ ਸਰਦਾਰ ਲਾਲ ਸਿੰਘ ਜੀ ਨੂੰ ਪੰਜਾਬ ਦੇ ਵਿੱਚ ਇੱਕ ਹੀ ਬੰਦੇ ਨਾਲ ਰਾਹੁਲ ਗਾਂਧੀ ਨੇ ਵਾਦਾ ਕੀਤਾ ਸੀ ਇਹ ਮੈਨੂੰ ਇਸ ਗੱਲ ਦਾ ਯਕੀਨ ਹੈ ਪਤਾ ਹੈ ਸੋ ਕਹਿਣ ਦਾ ਭਾਵ ਹੈ ਇਹ ਬੰਦੇ ਜਨਾਬੀਆਂ ਕੁਰਬਾਨੀਆਂ ਉਹਨੂੰ ਡਰ ਪੈ ਗਿਆ ਕਿ ਮੁੱਖ ਮੰਤਰੀ ਲਾਲ ਸਿੰਘ ਨਾ ਬਣ ਜਾਏ ਕਿਤੇ ਲੇਕਿਨ ਲਾਲ ਸਿੰਘ ਜੀ ਨੇ ਤਾਂ ਕਦੇ ਇਹ ਲਾਲਸਾ ਦਿਖਾਈ ਨਹੀਂ ਅਗਰ ਲਾਲ ਸਿੰਘ ਜੀ ਚਾਹੁੰਦੇ ਇੱਕ ਪਾਸੇ ਖੜੇ ਹੋ ਜਾਂਦੇ ਤੇ ਪਉਣੀ ਕਾਂਗਰਸ ਲਾਲ ਸਿੰਘ ਦੇ ਨਾਲ ਖੜੀ ਹੋ ਜਾਂਦੀ ਸਾਡੇ ਵਰਗੇ ਨੌਜਵਾਨੇ ਮਲੇ ਵੀ ਅਸੀਂ ਲਾਲ ਸਿੰਘ ਜੀ ਦੇ ਨਾਲ ਹੈ ਲੇਕਿਨ ਵਫਾਦਾਰੀ ਚ ਕਦੇ ਕਸਰ ਵੀ ਹੋ ਜਾਂਦੀ ਏ ਨਾਲ ਲੋਗਾ ਨੇ ਸੋ ਮੈਂ ਮੈਂ ਸਮਝਦਾ ਹੈ ਅੱਜ ਲੜਾਈ ਬਹੁਤ ਵੱਡੀ ਹੈ ਦੇਸ਼ ਨੂੰ ਬਚਾਉਣ ਦੀ ਲੜਾਈ ਹੈ ਲਾਲ ਸਿੰਘ ਜੀ ਨੇ ਆਪਦੇ ਪਾਸੇ ਕਿਹਾ ਕਿ ਡੈਮੋਕ੍ਰੇਸੀ ਨੂੰ ਬਚਾਉਣਾ ਹੈ ਲੋਕਤੰਤਰ ਬਚਾਉਣਾ ਹੈ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਬਚਾਉਣਾ ਹੈ ਇਹ ਲੜਾਈਆਂ ਛੋਟੀਆਂ ਐ ਆ ਮੈਂ ਤੁਹਾਡੇ ਸਾਹਮਣੇ ਖੜਾ ਮਨਪ੍ਰੀਤ ਬਾਦਲ ਨੂੰ ਹਰਾ ਕੇ ਆਇਆ ਮਨਪ੍ਰੀਤ ਬਾਦਲ ਮੰਤਰੀ ਬਣਿਆ ਲੇਕਿਨ ਮੈਂ ਐਮਐਲਏ ਰਿਆ ਗਿਲਾ ਸ਼ਿਕਵਾ ਕਰਨਾ ਪਾਰਟੀ ਦੇ ਨਾਲ ਜਾਇਜ਼ ਐ راہਲ ਗਾਂਧੀ ਨੂੰ ਇਹਨਾਂ ਨੇ ਆਪ ਦੀ راہਲ ਗਾਂਧੀ ਨੇ ਗੱਲ ਕੀਤੀ ਇਹਨਾਂ ਨਾਲ ਆਪਣੀ ਸਾਰੀ ਗੱਲ ਰੱਖਤੀ ਐ ਸਾਰੀ ਗੱਲ ਤੋਂ راہਲ ਗਾਂਧੀ ਪੰਜਾਬ ਦਾ ਜਿਹੜਾ ਸਾਡਾ ਲੀਡਰ ਆ ਉਹ ਵਕਫ ਐ ਖਰਗੇ ਸਾਹਿਬ ਵਕਫ ਐ ਲੇਕਿਨ ਮੰਤਰੀ ਉਹ ਬਣਾਏ ਜਦੋਂ ਤੇ ਮੈਂ ਆਰਾਮ ਨਾਲ ਬੈਠਾ ਰਿਹਾ ਮੰਚ ਬੜਾ ਗਿਲਾ ਸੀਗਾ ਜਿਵੇਂ ਅੱਜ ਇਹਨਾਂ ਦੇ ਸ਼ਿਕਵਾ ਸੀਗਾ ਲੇਕਿਨ ਕਾਂਗਰਸ ਪਾਰਟੀ ਦਾ ਫਤਵਾ ਅੰਤ ਫਤਵਾ ਮੰਨਿਆ ਹੋਇਆ ਲੋ ਅੱਜ ਰਾਜਾ ਵੜਿੰਗ ਪ੍ਰਧਾਨ ਬਣ ਗਿਆ ਤੇ ਮਨਪ੍ਰੀਤ ਬਾਦਲ 64000 ਵੋਟਾਂ ਦੇ ਨਾਲ ਹਰਕੇ ਤੇ ਅੱਜ ਪਾਰਟੀ ਹੁਣ ਸ਼ਾਇਦ ਦੁਬਾਰੇ ਫੇਰ ਪਾਰਟੀ ਬਦਲ ਲੱਗੇ ਇਹ ਲੋਕਾਂ ਅੰਦਰ ਦੀ ਲੜਾਈ ਹੈ ਦੇਸ਼ ਨੂੰ ਬਚਵਾਉਣ ਦੀ ਲੜਾਈ ਹੈ ਇੱਕ ਵਿਅਕਤੀ ਖੜਾ ਹੈ ਅੱਜ ਦੇਸ਼ ਇੱਕ ਵਿਅਕਤੀ ਉਹ ਹੈ ਰਾਹੁਲ ਗਾਂਧੀ ਜਿਹੜਾ ਈਡੀ ਤੋਂ ਨਹੀਂ ਚੁੱਕਿਆ ਜਿਹੜਾ ਸੀਬੀਆਈ ਤੋਂ ਨਹੀਂ ਚੁੱਕਿਆ ਜਿਹੜਾ ਇਨਕਮ ਟੈਕਸ ਤੋਂ ਨਹੀਂ ਚੁੱਕਿਆ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ 2 ਸਾਲ ਦੀ ਕਾਰ ਖੋਲਿਆ ਸਦਸਤਾ ਰੱਦ ਕਰਤੀ ਲੇਕਿਨ ਡਿੱਗਿਆ ਨਹੀਂ ਅੱਜ ਸਾਰੀਆਂ ਪਾਰਟੀਆਂ ਸਿੱਟ ਲੀਆਂ ਮੁੱਖ ਮੰਤਰੀ ਅੰਦਰ ਕਰਤੇ ਨਰਿੰਦਰ ਮੋਦੀ ਨੇ لیکن ایک بندے ਨੂੰ ਹਜੇ ਤੱਕ ਹੱਥ ਨਹੀਂ ਲਾ ਸਕਿਆ ਕਿਉਂਕਿ ਉਹ ਸੱਚਾ ਵਿਅਕਤੀ ਹੈ ਅੱਜ ਹੁਣ ਫੈਸਲਾ ਪੰਜਾਬ ਦੇ ਲੋਕੋ ਤੁਸੀਂ ਕਰਨਾ ਹੈ ਇਹ 2027 ਚ ਆਪਾਂ ਫੈਸਲਾ ਦੁਆਰੇ ਕਰਾਂਗੇ ਕਿ ਪੰਜਾਬ ਦੇ ਵਿੱਚ ਕਿਹੜਾ ਰਾਜ ਲੈ ਕੇ ਆਉਣਾ ਹੈ ਜੇ ਕਾਂਗਰਸ ਪਾਰਟੀ ਚੰਗੀ ਹੋਈ ਸਾਡਾ حساب کتاب ਹੋਇਆ ਤਾਂ ਤੁਸੀਂ ਸਾਡਾ ਰਾਜ ਲੈ ਕੇ ਆਉਣਾ ਹੈ ਇਹ ਲੋਕਾਂ ਨੂੰ ਹੋਕਾ ਦੇਣਾ ਜਾ ਕੇ ਤੁਸੀਂ ਕਾਂਗਰਸੀਓ ਤੇ ਜੇ ਕਿਸੇ ਦਾ ਹੋਰ ਰਾਜ ਚੰਗਾ ਰਿਹਾ ਹੋਇਆ ਤਾਂ ਉਹਨੂੰ ਦਿੱਤਾਉਣਾ ਹੈ ਲੇਕਿਨ ਇਹ ਫੈਸਲਾ ਕੁੱਲ ਲੜਾਈ ਹੈ ਨਿਰਣਾਇਕ ਲੜਾਈ ਹੈ ਇਸ ਰਾਜਨੀਤੀ ਨੇ ਦੇਸ਼ ਨੇ ਨਵਾਂ ਮੋੜ ਲੈਣਾ ਹੈ ਨਵਾਂ ਇਨਕਲਾਬ ਖੜਾ ਹੋਣਾ ਹੈ ਅਗਰ ਕਿਸੇ ਬੰਦੇ ਨੇ ਵੋਟ ਇੱਧਰ ਉੱਧਰ ਕਰਤਾ ਤਾਂ ਸਮਝ ਲਓ ਪੰਜਾਬ ਡੁੱਬ ਗਿਆ ਪੰਜਾਬ ਦੇਸ਼ ਦੇ ਨਕਸ਼ੇ ਤੋਂ ਖਤਮ ਹੋ ਜਾਏਗਾ ਪੰਜਾਬ ਦੇ ਪੱਗ ਵਾਲੇ ਨੂੰ ਲੋਕ ਖਾਲਿਸਤਾਨੀ ਕਿਹਾ ਕਰਨਗੇ ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ ਉਹਨਾਂ ਨੂੰ ਖਾਲਸਾ ਦੀ ਕਿਆ ਕਰਨਗੇ ਅੱਜ ਪੰਜਾਬ ਦੇ ਕਿਸਾਨ ਦਾ ਜੋ ਹਾਲ ਹੈ ਬਾਰਡਰਾਂ ਤੇ ਬੈਠਾ ਉਹ ਕਿਸਾਨ ਤੁਹਾਡੇ ਸਾਹਮਣੇ ਜਿਹਨੂੰ ਅੱਜ ਹਿਮਾਲਾ ਦਾ ਬਾਰਡਰ ਖਨੋਰੀ ਨਹੀਂ ਧੰਨ ਦਿੱਤਾ ਗਿਆ ਔਰ ਅਗਰ ਦੇਸ਼ ਦੇ ਵਿੱਚ ਤੀਜੀ ਵਾਰੀ ਨਰਿੰਦਰ ਮੋਦੀ ਆਇਆ ਤਾਂ ਸਮਝ ਲਓ ਪੰਜਾਬ ਦੇ ਕਿਸਾਨ ਨੂੰ ਕਰੋਣੀ ਨਿਕਲ ਦਿੱਤਾ ਜਾਏਗਾ ਸੋ ਇਹ ਇਸ ਕਰਕੇ ਇਸ ਟਰਨਾਈਕ ਲੜਾਈ ਦੇ ਵਿੱਚ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਸੂਬਾ ਸਰਹੰਦ ਤੇ ਵਜ਼ੀਰ ਖਾਨ ਤੇ ਜਿੱਤ ਪ੍ਰਾਪਤ ਕਰਕੇ ਫਿਰ ਖਾਲਸੇ ਦੀ ਸਥਾਪਨਾ ਕੀਤੀ ਸੀ ਇਹ ਉਹ ਲੜਾਈ ਹੈ ਤੁਹਾਨੂੰ ਲੜਨਾ ਪਵੇਗਾ ਔਰ ਵੰਡਿਆਣੀ ਜਾਣਾ ਅਗਰ ਅਸੀਂ ਵੰਡੇ ਗਏ ਤੁਸੀਂ ਦੇਖ ਲਓ ਉਸ ਤੋਂ ਬਾਅਦ ਖਾਲਸਾ ਰਾਜ ਬਣਿਆ ਮਿਸਲਾਂ ਬੜਗੀਆਂ ਅੱਡ ਅੱਡ ਕਈ ਮਿਸਲਾਂ ਬਣੀਆਂ ਇੱਕ ਮਹਾਰਾਜਾ ਰਣਜੀਤ ਸਿੰਘ ਦੀ ਮਿਸਲ ਸੀ ਫੇਰ ਮਹਾਰਾਜਾ ਰਣਜੀਤ ਸਿੰਘ ਵੱਲੋਂ ਉਪਰਾਲਾ ਹੋਇਆ ਜਿਹਨਾਂ ਦੀ ਮਿਸਲ ਦਾ ਨਾਮ ਸੀ ਸ਼ੂਕਾ ਚੱਕੀ ਉਸ ਉਪਰਾਲੇ ਦੇ ਨਾਲ ਸਾਰੀਆਂ ਮਿਸਲਾਂ ਸਾਰੀਆਂ ਮਸਲਾ ਇਕੱਠੀਆਂ ਕੀਤੀਆਂ ਤੇ ਫੇਰ ਜਦੋਂ ਮਿਸਲਾ ਇਕੱਠੀਆਂ ਕੀਤੀਆਂ ਕਲੀਆਂ-ਕਲੀਆਂ ਮਿਸਲਾਂ ਰਾਸਤਾ ਕਰਦੀਆਂ ਰਹੀਆਂ ਲੇਕਿਨ ਅਸੀਂ ਪੰਜਾਬ ਨੂੰ ਵੱਡਾ ਨਹੀਂ ਕਰ ਸਕੇ ਸਾਡਾ ਰਾਜ ਵੱਡਾ ਨਹੀਂ ਹੋਇਆ ਕਿਉਂਕਿ ਅਸੀਂ ਮਿਸਲਾ ਦੇ ਵਿੱਚ ਵੰਡੇ ਹੋਏ ਸਨ ਮਹਾਰਾਜਾ ਰਣਜੀਤ ਸਿੰਘ ਦੇ ਉਪਰਾਲੇ ਦੇ ਨਾਲ ਮਿਸਲਾ ਇਕੱਠੀਆਂ ਹੋਈਆਂ ਤੇ ਫਿਰ ਪਾਕਿਸਤਾਨ ਤੇ ਅਫਗਾਨਿਸਤਾਨ ਤੱਕ ਜਿੱਤ ਪ੍ਰਾਪਤ ਕੀਤੀ ਤੇ ਅੱਜ ਲੋਕ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕਰਦੇ ਆਂ ਕੱਠ ਦੇ ਵਿੱਚ ਹੀ ਨਹੀਂ ਤਾਕਤ ਹੈ ਕੱਠ ਦੇ ਵਿੱਚ ਇਸੇ ਤਰ੍ਹਾਂ ਚਲੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਾਂ ਜੀ ਵੇਖਿਆ ਆ ਕਿਸਾਨੀ ਅੰਦੋਲਨ ਵੇਖਿਆ ਇਸ ਵਾਰੀ ਦਾ ਜਿੱਥੇ ਚਾਹੇ ਹਿੰਦੂ ਸੀਗਾ ਚਾਹੇ ਸਿੱਖ ਸੀਗਾ ਚਾਹੇ ਮਜ਼ਦੂਰ ਸੀਗਾ ਚਾਹੇ ਮੁਸਲਮਾਨ ਸੀਗਾ ਪੰਜਾਬ ਦੇ ਲੋਕਾਂ ਨੇ ਪਿਛਲੀ ਵਾਰੀ ਦੇ ਕਿਸਾਨੀ ਅੰਦੋਲਨ ਦੇ ਵਿੱਚ ਇਹ ਤਕੜੇ ਹੋ ਕੇ ਬਾਡਰਾ ਤੇ ਪੈਰਾ ਦਿੱਤਾ 8 ਮਹੀਨੇ ਸਾਲ ਉੱਥੇ ਲੱਗਿਆ ਸ਼ਹੀਦੀਆਂ ਹੋਈਆਂ ਲੋਕ ਸ਼ਹੀਦ ਹੋਏ ਲੇਕਿਨ ਅਸੀਂ ਜਿੱਤ ਕੇ ਵਾਪਸ ਆਏ ਸਾਂ ਜਿਹੜਾ ਅੱਜ ਦਾ ਅੱਜ ਦਾ ਜਿਹੜੀ ਸਰਕਾਰ ਹੈ ਜਿਹੜੀ ਮੰਨਦੀ ਨਹੀਂ ਸੀ ਉਹਨੂੰ ਇਹ ਕਹਿਣਾ ਪਿਆ ਨਰਿੰਦਰ ਮੋਦੀ ਨੂੰ ਵੇਸਕ ਝੂਠਾ ਟਕਵਾਂਗੇ ਸਾਡੇ ਨਾਲ ਰਚਿਆ ਲੇਕਿਨ ਉਹਨੂੰ ਕਹਿਣਾ ਪਿਆ ਕਿ ਮੈਂ ਕਿਸਾਨਾਂ ਦੀਆਂ ਮੰਗਾਂ ਮੰਨਦਾ ਠੀਕ ਹੈ ਦੇਸ਼ ਦਾ ਪ੍ਰਧਾਨ ਮੰਤਰੀ ਮੰਗਾਂ ਮੰਨ ਕੇ ਦਵਾਰੇ ਮੁੱਕਰ ਗਿਆ ਕਹਿਣ ਤੋਂ ਪਾਵੇ ਅਗਰ ਇਕੱਠੇ ਹੋ ਕੇ ਲੜਾਂਗੇ ਅਗਰ ਇਕੱਠੇ ਹੋ ਕੇ ਲੜਾਂਗੇ ਛੋਟੀਆਂ ਲੜਾਈਆਂ ਤਾਂ ਅਸੀਂ ਵੱਡੀ ਲੜਾਈ ਇਸ ਦੇਸ਼ ਨੂੰ ਬਚਾਉਣ ਦੀ ਲੜਾਈ ਤੇ ਪੰਜਾਬ ਦੇ ਕਿਸਾਨਾਂ ਨੂੰ ਤੇ ਪੰਜਾਬ ਨੂੰ ਬਚਾਉਣ ਦੀ ਲੜਾਈ ਲੜ ਸਕਦੇ ਹਾਂ ਤੇ ਨਹੀਂ ਤਾਂ ਵਖਰੇ ਵਖਰੇ ਨਹੀਂ ਲੜੀਆਂ ਜਾਂਦੀਆਂ ਪਰ ਮੈਨੂੰ ਮਾਣ ਹੈ ਮੇਰੇ ਲੀਡਰਾਂ ਤੇ ਮੈਨੂੰ ਮਾਣ ਹੈ ਲਾਲ ਸਿੰਘ ਜੀ ਵਰਗੇ ਉਹਦਾ ਸਿਆਸਤਦਾਨਾ ਤੇ ਸਰਦਾਰ ਹਰदयाल ਸਿੰਘ ਕੰਬੋਜ ਵਰਗੇ ਲੋਕਾਂ ਤੇ ਰਜਿੰਦਰ ਸਿੰਘ ਜੀ ਵਰਗਿਆਂ ਤੇ ਨਿਰਮਲ ਸਿੰਘ ਜੀ ਵਰਗਿਆਂ ਦੇ ਇਹ ਹੁੰਦੀ ਐਸ ਆ ਨਿਰਮਲ ਸਿੰਘ ਸਤਰਾਣਾ ਅੱਜ ਵੀ ਸਾਡੇ ਵਿੱਚ ਬੈਠਾ ਯਾਰ ਪਿਛਲੀ ਵਾਰੀ ਟਿਕ ਨਹੀਂ ਦਿੱਤੀ ਆ ਸਾਡੀ ਰੰਦਾਵਾ ਕੁੜੀ ਕਈ ਸਾਲ ਹੋ ਗਏ ਟਿਕਟ ਨਹੀਂ ਦਿੱਤੀ ਉਹ ਸਾਡੇ ਵਿੱਚ ਬਿਠੀ ਮੇਰੇ ਕਹਿਣ ਤੋਂ ਪਾਵਾ ਮੇਰੇ ਕਹਿਣ ਤੋਂ ਪਾਵਾ ਜਿਹੜੇ ਲੋਕ ਐਦਾਂ ਐਦਾਂ ਕਰਦੇ ਆ ਲੋਕ ਕਹਿੰਦੇ ਸੰ ਕਹਿੰਦੇ ਹਰਦੇਵਾਲ ਜੀ ਗਏ ਲਾਲ ਸਿੰਘ ਜੀ ਨੇ ਲਾਲ ਸਿੰਘ ਜੀ ਗਏ ਕੈਪਟਨ ਅਮਰਿੰਦਰ ਸਿੰਘ ਦੇ ਬੜੇ ਸਿਨੇ ਆਏ ਹੋਣੇ ਮੈਨੂੰ ਨਹੀਂ ਪਤਾ ਬੜੇ ਆਏ ਹੋਣੇ ਇਹ ਮੈਨੂੰ ਪੱਕਾ ਪਤਾ ਕੈਪਟਨ ਅਮਰਿੰਦਰ ਸਿੰਘ ਨੇ ਬੜੇ ਗੋਡੇ ਟੇਕੇ ਹੋਣੇ ਕਿ ਆਜੋ साड़ी है अकाली दल लाए जोर बड़ा लाया कि इधर आज टिकटा लै लो तो लड़ो मेनू पता है इन्होंने है मेनू पता है। लेकिन के बावजूद कांग्रेस का खून एस ए ए ए ए तस तो मस नहीं होने कहा गिला है गिला रहेगा लेकिन अंतिम फैसला जो कांग्रेस पार्टी ने कर लिया ਅਸੀਂ ਔਰੇ ਤੇ ਫੁੱਲ ਚੜਾਵਾਂਗੇ ਇਹ ਮੈਨੂੰ ਇਨਾਂ ਤੇ ਮਾਣਾ ਜ਼ੋਰਦਾਰ ਤਾੜੀਆਂ ਦੇ ਨਾਲ ਇਹਨਾਂ ਦਾ ਸਵਾਗਤ ਹੋਣਾ ਚਾਹੀਦਾ ਇਹਨਾਂ ਲੀਡਰਸ ਦਾ ਅੱਜ ਦੇ ਲੋਕਾਂ ਦੇ ਵਿੱਚ ਸ਼ਾਮ ਨੂੰ ਲੋਕ ਇੱਧਰ ਚਲੇ ਜਾਂਦੇ ਆ ਟੜਕੇ ਅਮਰਿੰਦਰ ਸਿੰਘ ਜੇ ਕਾਂਗਰਸ ਪਾਰਟੀ 'ਚ ਰਹਿੰਦਾ ਜੈ ਪਰਨੀਤ ਕੌਰ ਜੀ ਅੱਜ ਵੀ ਚੋਣ ਹਾਰੇਗੀ ਤੇ ਜੇ ਕਾਂਗਰਸ 'ਚ ਰਹਿੰਦੀ ਜੇ ਫਿਰ ਕੀ ਫਰਕ ਪੈਣਾ ਸੀਗਾ ਜੇ ਕੈਪਟਨ ਅਮਰਿੰਦਰ ਸਿੰਘ ਨੂੰ 9.5 ਸਾਲ ਪੰਜਾਬ ਦਾ ਮੁੱਖ ਮੰਤਰੀ ਬਣਾ ਕੇ ਰੱਖਿਆ ਜੇ 6 ਮਹੀਨੇ ਹਸਤੇ ਮੁੱਖ ਮੰਤਰੀ ਨਾ ਰਹਿੰਦਾ ਅੱਜ ਵੀ ਪੰਜਾਬ ਦਾ ਲੀਡਰ ਹੋਣਾ ਸੀਗਾ ਐਮਐਲਏ ਬਣਦੇ ਰਹਿੰਦੇ ਆ ਐਮਪੀ ਬਣਦੇ ਰਹਿੰਦੇ ਆ ਮੰਤਰੀ ਬਣਦੇ ਰਹਿੰਦੇ ਆ ਮੁੱਖ ਮੰਤਰੀ ਬਣਦੇ ਰਹਿੰਦੇ ਆ ਲੇਕਿਨ ਲੀਡਰ ਕਦੇ ਕਦੇ ਬਗਦੇ ਆ ਲੀਡਰ ਲਾਲ ਸਿੰਘੀ ਤੇ ਹਰਤੇਆਰ ਕੰਬੋਜ ਤੇ ਆ ਜਿਹੜੇ ਮੰਚ ਤੇ ਰਜਿੰਦਰ ਸਿੰਘ ਜੀ ਵਰਗੇ ਬੈਠੇ ਆ ਰਾਜਲਾ ਸਾਹਬ ਵਾਲੀ ਐ ਲੀਡਰ ਐ ਨੇਤਾ ਪਾਂਜਰੀ ਬਣ ਗਿਆ ਕੋਈ ਕੋਈ ਸੈਦਾ ਨਹੀਂ ਲੀਡਰ ਬਨਣਾ ਬੜਾ ਔਖਾ ਮੰਤਰੀ ਐਮ ਐਲ اے ਮੁੱਖ ਮੰਤਰੀ ਬਨਣਾ ਬੜਾ ਸੁਖ ਹੈ ਅੰਤਿਮ ਸਮੇਂ ਜਦੋਂ ਜਾਣਾ ਸ਼ਮਸ਼ਾਨ ਘਾਟ ਉਦੋਂ ਲੋਕ ਗੱਲਾਂ ਕਰਦੇ ਆ ਕਿ ਯਾਰ ਬੜਾ ਜ਼ੁਬਾਨ ਵਾਲਾ ਬੰਦਾ ਸੀ ਬੜਾ ਅਣਖ ਔਰ ਕਹਿਰਤ ਵਾਲਾ ਬੰਦਾ ਸੀ ਇਸ ਬੰਦੇ ਨੇ ਤਸ ਤੋਂ ਮੱਸ ਵੀ ਕੀਤੀ ਭਾਵੇਂ ਪਾਰਟੀ ਨੇ ਨਹੀਂ ਪੁੱਛਿਆ ਲੇਕਿਨ ਆਪ ਦੀ ਜ਼ੁਬਾਨ ਤੇ ਰਹਾ ਸੋ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਪਰ ਮੈਂ ਬੇਨਤੀ ਕਰਦਾ ਆਜਾਦੇ ਬরিষ্ঠ ਲੀਡਰ ਸਭਾਣਾ ਨੂੰ ਕਿਉਂਕਿ ਮੈਂ ਤਾਂ ਇਹਨਾਂ ਦੇ ਚਰਨਾਂ ਦੀ ਧੂੜ ਐ ਮੇਰੀ ਉਨੀ ਉਮਰ ਨਹੀਂ 46 ਸਾਲ ਮੇਰੀ ਉਮਰ ਹੈ ਮੇਰੀ ਉਮਰ ਤੋਂ ਬਾਅਦ ਇਹਨਾਂ ਨੂੰ ਕਾਂਗਰਸ ਪਾਰਟੀ ਛੋ ਗਈ ਮੈਂ ਇਹਨਾਂ ਨੂੰ ਕੀ ਸੇਵ ਦੇ ਸਕਾਂ ਪਰ ਮੈਂ ਹੱਥ ਜੋੜ ਕੇ ਨਿਮਰਤਾ ਦੇ ਨਾਲ ਮੈਂ ਆਪਣੇ ਲੀਡਰ ਸਭਾਣਾ ਨੂੰ ਬੇਨਤੀ ਕਰਦਾ ਕਿ ਅਗਰ ਕੋਈ ਗੁੱਸਾ ਠੀ ਹੋਗੀ ਮੇਰੇ ਤੋਂ ਜਾਂ ਪਾਰਟੀ ਤੋਂ ਮੈਂ ਇਸ ਲਈ ਤੁਹਾਡੇ ਤੋਂ ਹੱਥ ਛੋੜ ਕੇ ਖਿਮਾ ਮੰਗਦਾ ਹਾਂ ਖਿਮਾ ਮੰਗਦਾ ਤੇ ਨਾਲ ਹੀ ਨਾਲ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਅਦਰਵਾਈਜ਼ ਤੁਹਾਡਾ ਕਦ ਮੇਰੇ ਤੋਂ ਵੱਡਾ ਹੈ ਤੁਹਾਡਾ ਰੁਤਬਾ ਮੇਰੇ ਨਾਲੋਂ ਵੱਡਾ ਹੈ ਤੁਹਾਨੂੰ ਗਾਂਧੀ ਪਰਿਵਾਰ ਮੇਰੇ ਨਾਲੋਂ ਵੱਧ ਪਿਆਰ ਕਰਦਾ ਹੈ ਮੈਂ ਬੇਨਤੀ ਕਰਦਾ ਹਾਂ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਹੋ ਜੋ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਬਾਜੋ ਫੈਸਲਾ காங்கிரஸ் ਪਾਰਟੀ ਦਾ ਆਪਾਂ ਸਾਰੇ ਇਕੱਠੇ ਹੋ ਕੇ ਔਰੇ ਤੇ ਫੁੱਲ ਮੇਰੀ ਬੇਂਤੀਆ ਚੜਾ ਕੇ ਇੱਕ ਐਸਾ ਸੁਨੇਹਾ ਦੇਈਏ ਇਹ ਤੇ ਐਸਾ ਸੁਨੇਹਾ ਦੇਈਏ ਜਿਹੜੀਆਂ ਹੋਣ ਵਾਲੀਆਂ ਪੀੜ੍ਹੀਆਂ ਤੇ ਆਉਣ ਵਾਲੀਆਂ نسلਾਂ ਕੰਮ ਸੇ ਕੰਮ ਇਸ ਤਰੀਕੇ ਦੇ ਅੱਜ ਵਿਚਾਰਤਾ ਰਹਿ ਅੱਜ ਟਿਕਟ ਨਹੀਂ ਮਿਲੀ ਜਲੰਧਰ ਦੀ ਅੱਜ ਫਲਾਣੇ ਨੂੰ ਅੱਜ ਉੱਧਰ ਹੋ ਗਿਆ ਅੱਜ ਉੱਧਰ ਹੋ ਗਿਆ ਸਾਨੂੰ ਇਹ ਪਤਾ ਹੀ ਨਹੀਂ ਕਿ ਕਿਹੜਾ ਸਿਆਸਤਦਾਨ ਕਿਹੜੀ ਪਾਰਟੀ ਚ ਹੈ ਲੋਕ 3 ਮਹੀਨਿਆਂ ਚ ਚਾਰ ਚਾਰ ਪਾਰਟੀਆਂ ਬਦਲ ਗਏ ਐ ਇੱਕ ਸਨੇਹਾ ਦੇ ਇਹ ਆਉਣ ਵਾਲੀ ਪੀੜ੍ਹੀ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਕੀ ਇੱਕ ਐਸੀ ਸਿਆਸਤ ਵੀ ਹੁੰਦੀ ਐ ਜਿਹੜੀ ਲਾਲਚ ਤੋਂ ਬਿਨਾ ਤੇ ਲੋਭ ਤੋਂ ਬਿਨਾ ਹੁੰਦੀ ਐ ਮੈਂ ਆਸ ਕਰੂੰਗਾ ਕਿ ਸਾਰੇ ਜਾਣੇ ਹੁਣ ਤਕੜੇ ਹੋ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਦਾ ਔਰ ਜ਼ਿੰਮੇਵਾਰੀ ਮੈਂ ਲੈ ਲੈਣਾ ਤੁਹਾਡੀ ਜ਼ਿੰਮੇਵਾਰੀ ਲਾਲ ਸਿੰਘ ਜੀ ਲੈਣਗੇ ਤੁਹਾਡੀ ਜ਼ਿੰਮੇਵਾਰੀ ਖੁਦਿਆਲ ਕਮੋਦ ਜੀ ਦਾ ਕਰ ਜਿੰਦਰ ਸਿੰਘ ਜੀ ਨਿਰਮਲ ਸਿੰਘ ਜੀ ਲੈਣਗੇ ਤੇ ਰਾਜਾ ਬਣੇ ਇੱਕ ਮਤੌਰ ਪ੍ਰਧਾਨ ਜਿਨ੍ਹਾਂ ਚਿਕਰ ਮੇਰੇ ਸ਼ਰੀਫ ਦੀ ਜਾਨ ਹੈ ਅਸੀਂ ਲਵਾਂਗੇ ਅਸੀਂ ਆਵਾਂਗੇ ਦੁੱਖ ਸੁੱਖ ਅਸੀਂ ਖੜਾਂਗੇ ਥਾਣਿਆਂ ਦੇ ਵਿੱਚ ਅਸੀਂ ਰਾਤ ਨੂੰ ਫੋੜੇ ਪਿੱਛੇ ਪਹਿਰਾ ਦੇਾਂਗੇ ਇਸ ਗੱਲ ਦੀ ਅਸੀਂ ਜ਼ਿੰਮੇਵਾਰੀ ਲੈਣੀ ਹੈ ਪਰ ਪਾਰਟੀ ਦੇ ਫਤਵੇ ਨੂੰ ਤੇ ਵੱਡੀ ਲੜਾਈ ਦੇ ਆਸੇ ਅਸੀਂ ਤਖੜੇ ਹੋ ਕੇ ਅਸੀਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਯਾਨੀ ਕਿ ਧਰਮਵੀਰ ਗਾਧੀ ਨੂੰ ਹੁਣ ਵੋਟਾ ਪਾਉਣ ਦਾ ਫੈਸਲਾ ਕਰਨਾ ਹੈ ਇਹ ਮੇਰੀ ਫਰਿਆਦ ਹੈ ਹੱਥ ਜੋੜ ਕੇ ਬੇਨਤੀ ਹੈ ਇਹਨੇ ਸ਼ਬਦਾਂ ਦੇ ਨਾਲ ਇਹਨੇ ਸ਼ਬਦਾਂ ਦੇ ਨਾਲ ਹਾਜ਼ਰੀ ਕਰਿਓ ਪ੍ਰਵਾਹ ਮੈਂ ਸਾਥ ਸੰਗਤ ਦਾ ਜਿੰਨੇ ਸਾਹਮਣੇ ਬੈਠੇ ਐ ਤੇ ਲੀਡਰ ਸਹਿਬਾਨਾਂ ਦਾ ਮਾਫੀ ਮੰਗਦਾ ਕਿਸੇ ਦਾ ਕੋਈ ਦਿਲ ਦਿਖਾਇਆ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ